ਉਹਨਾਂ ਲਈ ਇਹ ਇੱਕ ਪੜਾਅ ਹੈ, ਕਿਤੇ ਹਨੇਰਾ ਹੋ ਜਾਂਦਾ ਆ ਜਾਂ ਲੰਗਰ ਛਕਣਾ ਆ, ਉਹ ਇੱਥੇ ਰੁਕ ਸਕਦੇ ਆ ਨਾ।
ਦਾ ਕਈ ਲੋਕਾਂ ਦੇ ਚੋਟਾਂ ਵੱਜਦੇ ਗਿਰ ਜਾਂਦੇ ਨੇ। ਜਿਵੇਂ ਰਾਤੀ ਮੇਰੇ ਕੋਲ ਯਾਤਰੀ ਆਏ ਸੀ, ਉਹਨਾਂ ਦੀ ਚੋਟਾਂ ਬਾਹਾਂ ਬੂਹਾਂ ਛਿੱਲੀਆਂ ਗਈਆਂ ਸੀ। ਉਹ ਡਰਿਲ ਨਹੀਂ ਹੋ ਸਕਦੀ। ਅਸੀਂ ਗਲੇਸ਼ੀਅਰ ਤੇ ਨਿਰਭਰ ਹਾਂ। ਅਸੀਂ ਸੰਗਤ ਨੂੰ ਇਹੀ ਕਹਿੰਦੇ, ਘੱਟ ਤੋਂ ਘੱਟ ਪਾਣੀ ਯੂਜ਼ ਕਰੋ।
ਠੀਕ। ਕਰਨ ਪ੍ਰਯਾਗ ਨੂੰ, ਰਿਸ਼ੀਕੇਸ਼ ਨੂੰ, ਤੇ ਇਸ ਰੋਡ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਮੇਲੇ ਕਰਨੇ ਆ ਰਹੀਆਂ ਆ। ਤੇ 16ਵਾਂ ਗੁਰੂ ਕਾ ਲੰਗਰ ਸ਼੍ਰੀ ਹੇਮਕੁੰਟ ਸਾਹਿਬ, ਤੇ ਆਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ।
ਗੁਰਦੁਆਰਾ ਸਾਹਿਬ ਨੂੰ ਆਉਣਾ, ਉਹ ਵੀ ਓਨਲੀ ਫॉर ਮੋਟਰਸਾਈਕਲ ਵਾਲੇ।
ਅੱਛਾ ਜੀ।
ਠੀਕ ਹੈ ਨਹੀਂ, ਜੇ ਕਾਰ ਵਾਲੇ ਨੇ ਉੱਪਰ ਆਉਣਾ ਤਾਂ ਉਹਨੂੰ ਥੱਲੇ।
ਜਿਹੜਾ ਨੌਵਾਂ ਗੁਰਦੁਆਰਾ ਕਿੱਥੇ ਹੈ ਜੀ?
ਉਹ ਸਾਡਾ ਪੰਜਾਬ।
ਤੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਰਿਹਾਇਸ਼ੀ ਕਮਰੇ ਆ, ਤੇ ਨੀਚੇ ਆ ਗਿਆ ਜੀ ਲੰਗਰ ਹਾਲ। ਤੇ ਆਪਣੀ ਨੇਕ ਕਮਾਈ ਚੋਂ ਪਰਚੀ ਕਟਾ ਸਕਦੇ ਆ ਲੰਗਰ ਦੀ ਵੀ ਤੇ ਬਿਲਡਿੰਗ ਹਾਲ ਦੀ ਵੀ ਨਾ। ਸੰਗਤਾਂ ਨੂੰ ਇੱਕ ਸੰਦੇਸ਼ ਵੀ ਦਿੱਤਾ, ਰਿਕੁਐਸਟ ਵੀ ਕੀਤੀ ਹੈ ਵੀ ਚੱਪਲਾਂ ਪਾ ਕੇ ਨਾ ਆਉਣ ਤੇ ਉਹ ਗੱਲਾਂ। ਫਿਰ ਇਸ ਤੋਂ ਅੱਗੇ ਚੱਲਦੇ ਆ ਆਪਾਂ ਰਤੂੜਾ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਵੀਂ ਉਸਾਰੀ ਜਾ ਰਹੀ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੋਬਿੰਦ ਘਾਟ ਤੋਂ ਚਾਲੇ ਪਾ ਲਏ ਸੀ ਤਾਂ ਅਸੀਂ ਪਹੁੰਚ ਗਏ ਹਾਂ ਜੋਸ਼ੀ ਮਠ। ਜੋਸ਼ੀ ਮਠ ਗੁਰਦੁਆਰਾ ਸਾਹਿਬ ਸ਼ੋਭਿਤ ਆ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀ ਮਠ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਤੇ ਜਿਹੜੀ ਸੰਗਤ ਆ ਰਹੀ ਆ ਗੁਰਦੁਆਰਾ ਸਾਹਿਬ ਵਾਲੀ ਸਾਈਡ ਤੋਂ ਤੇ ਜਾਂ ਪੰਜਾਬ ਵਾਲੀ ਸਾਈਡ ਤੋਂ ਆ ਰਹੀ, ਰਿਸ਼ੀਕੇਸ਼ ਵਾਲੀ ਸਾਈਡ ਤੋਂ ਆ ਰਹੀ ਆ, ਉਹਨਾਂ ਲਈ ਇਹ ਇੱਕ ਪੜਾਅ ਹੈ, ਕਿਤੇ ਹਨੇਰਾ ਹੋ ਜਾਂਦਾ ਆ ਜਾਂ ਲੰਗਰ ਛਕਣਾ ਆ, ਉਹ ਇੱਥੇ ਰੁਕ ਸਕਦੇ ਆ ਨਾ। ਤੇ ਇਹਦਾ ਜਿਹੜਾ ਪਹਿਲਾਂ ਤਾਂ ਐਡਰੈਸ ਦੱਸ ਦਵਾਂ ਵੀ ਐਡਰੈਸ ਕਿਹੜਾ। ਇਹ ਰੋਡ ਹੈਗਾ 92। ਜਦੋਂ ਆਪਾਂ ਹੇਮਕੁੰਟ ਸਾਹਿਬ ਵਾਲੀ ਸਾਈਡ ਤੋਂ ਆਉਂਦੇ ਆ ਨਾ, ਜੋਸ਼ੀ ਮਠ ਵੜਦੇ ਆ, ਇੱਕ ਪੈਟਰੋਲ ਪੰਪ ਆਉਂਦਾ। ਪੈਟਰੋਲ ਪੰਪ ਤੋਂ ਦੋ ਰੋਡ, ਇੱਕ 92 ਸ਼ੁਰੂ ਹੋ ਜਾਂਦੀ, ਇੱਕ ਆਉਣ ਵਾਲਾ, ਇੱਕ ਜਾਣ ਵਾਲਾ। ਤੇ ਜੋਸ਼ੀ ਮਠ ਜਦੋਂ ਵੜਦੇ ਆ ਤੇ ਇਹ ਰੋਡ ਨਿਕਲ ਜਾਂਦਾ ਆ ਕਰਨ ਪ੍ਰਯਾਗ ਨੂੰ, ਰਿਸ਼ੀਕੇਸ਼ ਨੂੰ, ਤੇ ਇਸ ਰੋਡ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਜਿਹੜਾ 92 ਰੋਡ ਜਦੋਂ ਆਪਾਂ ਰਿਸ਼ੀਕੇਸ਼ ਵਾਲੀ ਸਾਈਡ ਤੋਂ ਆਉਣਾ ਆ, ਜਦੋਂ ਉਧਰੋਂ ਤੁਸੀਂ ਗੁਰਦੁਆਰਾ ਸਾਹਿਬ ਆਉਣਾ ਆ ਤਾਂ ਉੱਥੋਂ ਤੁਹਾਨੂੰ ਯੂ ਟਰਨ ਲੈਣਾ ਪੈਣਾ ਆ। ਬਿਲਕੁਲ ਜਦੋਂ 92 ਰੋਡ ਖਤਮ ਹੁੰਦਾ ਤਾਂ ਇਕੱਠਾ ਰੋਡ ਸ਼ੁਰੂ ਹੋ ਜਾਂਦਾ, ਦੋਨਾਂ ਸਿੰਗਲ ਰੋਡ ਬਣ ਜਾਂਦਾ, ਦੋਨੇ ਗੱਡੀਆਂ ਆਉਣਾ ਜਾਣਾ ਖੁੱਲ ਜਾਂਦਾ। ਉੱਥੋਂ ਤੁਹਾਨੂੰ ਯੂ ਟਰਨ ਮਾਰਨਾ ਪਊਗਾ। ਯੂ ਟਰਨ ਮਾਰ ਕੇ ਦੁਬਾਰਾ ਰਿਸ਼ੀਕੇਸ਼ ਵੱਲ ਨੂੰ ਮੂੰਹ ਕਰਕੇ ਥੋੜਾ ਅੱਗੇ ਆਉਂਗੇ ਨਾ, ਤੁਹਾਨੂੰ ਰੋਡ ਤੋਂ ਸੱਜੇ ਹੱਥ ਗੁਰਦੁਆਰਾ ਸਾਹਿਬ ਮਿਲ ਜਾਏਗਾ ਨਾ, ਸੁਸ਼ੋਭਿਤ ਆ। ਜਦੋਂ ਤੁਸੀਂ ਆਓ ਤਾਂ ਦਰਸ਼ਨ ਮੇਲੇ ਕਰਕੇ ਜਾਓ। ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਮੇਲੇ ਕਰਨੇ ਆ ਰਹੀਆਂ ਆ। ਤੇ 16ਵਾਂ ਗੁਰੂ ਕਾ ਲੰਗਰ ਸ਼੍ਰੀ ਹੇਮਕੁੰਟ ਸਾਹਿਬ। ਇਹ ਤੁਸੀਂ ਲੰਗਰ ਲਗਾ ਰਹੇ ਭਾਜੀ? ਲੱਗੇ ਹੋਇਆ, ਉੱਥੋਂ ਸਟਿੱਕਰ ਆਇਆ। ਗੁਰਦੁਆਰਾ ਸਾਹਿਬ ਆਓ, ਦਰਸ਼ਨ ਮੇਲੇ ਕਰੋ, ਲੰਗਰ ਛਕੋ ਤੇ ਰਹਿਣ ਨੂੰ ਵੀ ਖਾਸ ਪ੍ਰਬੰਧ ਹੈ ਇੱਥੇ। ਤੇ ਸੰਗਤਾਂ bike ਤੇ ਆ ਰਹੀਆਂ ਇਹਨਾਂ ਦਾ ਪੜਾਅ ਇੱਥੇ ਰਾਤ ਕਿਸੇ ਵੇਲੇ ਜਦੋਂ ਆਉਂਦੇ ਤਾਂ ਵੀ ਰੁਕ ਕੇ ਜਾਂਦੇ ਆ, ਤੇ ਜਦੋਂ ਹੇਮਕੁੰਟ ਸਾਹਿਬ ਵਾਲੀ ਸਾਈਡ ਤੋਂ ਆਉਂਦੇ ਆ ਉਹ ਵੀ ਇੱਥੇ ਰੁਕ ਕੇ ਜਾਂਦੇ ਆ ਨਾ ਜੀ। ਤੇ ਆਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਵਾਹਿਗੁਰੂ। ਤੇ ਜਦੋਂ ਗੁਰਦੁਆਰਾ ਸਾਹਿਬ ਐਂਟਰੀ ਕਰਨੀ, ਨਾਲੇ ਭਾਈ ਸਾਹਿਬ ਬੈਠੇ ਆ, ਤੇ ਤੁਸੀਂ ਪਰਚੀ ਵੀ ਕਟਾ ਸਕਦੇ ਆ ਲੰਗਰ ਹਾਲ ਦੀ ਤੇ ਬਿਲਡਿੰਗ ਦੀ ਵੀ ਜੀ, ਦੋਨਾਂ ਦੀ ਨਾ? ਠੀਕ ਆ, ਲੰਗਰ ਹਾਲ ਤੇ ਬਿਲਡਿੰਗ ਦੀ। ਤੇ ਆਜੋ। ਖਾਲਸਾ ਜੀ, ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਤੇ ਆਪਾਂ ਗੱਲ ਕਰਦੇ ਆ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਭੁਪਿੰਦਰ ਸਿੰਘ ਜੀ, ਜਿਹੜੀ ਇੱਥੇ ਡਿਊਟੀ ਨਿਭਾ ਰਹੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਨੂੰ ਪੁੱਛਦੇ ਆ ਵੀ ਪ੍ਰੋਪਰ ਸੰਗਤਾਂ ਬਾਰੇ ਜਾਣਕਾਰੀ ਵੀ ਦੇਣਗੇ ਵੀ ਸੰਗਤਾਂ ਨੂੰ ਕਿਹੜੀ ਕਿਹੜੀ ਪ੍ਰੀਕੌਸ਼ਨਸ ਵਰਤਣੀ ਚਾਹੀਦੀ ਹੈ ਤੇ ਕਿੰਨੇ ਕੁ ਟਾਈਮ ਤੱਕ ਤੁਸੀਂ ਇੱਥੇ ਆ ਜਾਓ। ਅੱਵਲ ਤਾਂ ਕਹਿੰਦੇ ਵੀ ਸਾਰੀ ਰਾਤ ਜਦੋਂ ਮਰਜ਼ੀ ਆ ਜਾਓ, ਕਿਸੇ ਵੇਲੇ ਟਾਈਮ ਲੱਗ ਜਾਂਦਾ। ਤੁਸੀਂ ਆ ਕੇ ਇੱਥੇ ਕਮਰੇ ਵੀ ਲੈ ਸਕਦੇ ਆ, ਖਾਣ ਨੂੰ ਲੰਗਰ ਵੀ ਹਰ ਟਾਈਮ ਮਿਲਦਾ 24 ਘੰਟੇ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਬਾਰੇ ਆਪਾਂ ਗੱਲਬਾਤ ਕਰਦੇ ਆ ਸਰਦਾਰ ਭੁਪਿੰਦਰ ਸਿੰਘ ਜੀ ਹੁਣਾਂ ਨਾਲ, ਜਿਹੜੇ ਇੱਥੇ ਮੈਨੇਜਰ, ਐਜ਼ ਏ ਮੈਨੇਜਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਲਸਾ ਜੀ, ਕੀ ਹਾਲ ਹੈ ਜੀ?
ਇਹ ਵੀ ਜੀ ਚੜ੍ਹਦੀ ਕਲਾ ਜੀ ਤੁਸੀਂ।
ਚਲੋ, ਚੜ੍ਹਦੀ ਕਲਾ ਹੀ ਚਾਹੀਦੀ ਆ।
ਹਾਂਜੀ।
ਖਾਲਸਾ ਜੀ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਏ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਤੇ ਜੋਸ਼ੀਮਠ ਗੁਰਦੁਆਰਾ ਸਾਹਿਬ ਰੁਕੇ ਆ ਜੀ। ਤੇ ਇੱਕ ਚੀਜ਼ ਮੈਂ ਥੋੜੀ ਜਿਹੀ ਗੱਲ ਕਰਨੀ ਚਾਹੁੰਦਾ ਸੀ ਜਿਹੜਾ ਮੈਨੂੰ ਲੱਗਾ, ਸ਼ਾਇਦ ਤੁਹਾਡੇ ਸੰਗਤਾਂ ਨਾਲ ਹੋਰ ਵੀ ਗੱਲ ਹੁੰਦੀ ਹੋਊਗੀ।
ਹਾਂਜੀ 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 ਹਾਂਜੀ
ਇੱਕ ਤਾਂ ਸਾਨੂੰ ਪ੍ਰੋਪਰ, ਚਲੋ ਮੈਂ ਤਾਂ ਰਸਤਾ ਜੋ ਮੈਂਸ਼ਨ ਕਰਤਾ, ਇੱਕ ਵਾਰ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਲਹਿਜੇ ਨਾਲ ਇੱਕ ਰਸਤਾ ਸਮਝਾ ਦਿਓ ਤੇ ਕੁਝ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ, ਉਹ ਵੀ ਦੇ ਸਕਦੇ ਆ ਜੀ।
ਹਾਂਜੀ ਹਾਂਜੀ ਠੀਕ ਜੀ ਸਰ, ਜਿਹੜਾ ਇਹ ਨਾ ਜਿਸ ਟਾਈਮ ਤੁਸੀਂ ਥੱਲੋਂ ਆਉਂਦੇ ਹੋ, ਪਿੱਪਲ ਕੋਟੀ ਕਨੀ ਆ ਰਹੇ ਹੋ, ਤਾਂ ਥੱਲੇ ਆ ਕੇ ਦੋ ਚੌਂਕ ਪੈਂਦੇ ਨੇ, ਉਹਨੂੰ ਮਾਰਵਾੜੀ ਚੌਂਕ ਕਿਹਾ ਜਾਂਦਾ।
ਮਾਰਵਾੜੀ।
ਮਾਰਵਾੜੀ ਚੌਂਕ, ਉੱਥੋਂ ਜਿਹਨੇ ਗੋਬਿੰਦ ਘਾਟ ਜਾਣਾ ਉਹ ਥੱਲੇ ਨੂੰ ਚੱਲ ਜਾਣ ਜੀ, ਤੇ ਜਿਹਨੇ ਗੁਰਦੁਆਰਾ ਸਾਹਿਬ ਨੂੰ ਆਉਣਾ ਉਹ ਵੀ ਓਨਲੀ ਫॉर ਮੋਟਰਸਾਈਕਲ ਵਾਲੇ, ਠੀਕ ਹੈ।
ਅੱਛਾ ਜੀ,
ਨਹੀਂ ਜੇ ਕਾਰ ਵਾਲੇ ਨੇ ਉੱਪਰ ਆਉਣਾ ਤਾਂ ਉਹਨੂੰ ਥੱਲੇ ਪਿੱਛੇ ਵਾਪਸ ਥੱਲੇ ਨੂੰ ਜਾ ਕੇ ਪੈਟਰੋਲ ਪੰਪ ਤੋਂ ਯੂ ਟਰਨ ਲੈ ਕੇ ਆਉਣਾ ਪਊਗਾ, ਜਾਂ ਉਹਨੂੰ ਉੱਪਰ ਔਲੀ ਵਾਲੇ ਰੋਡ 'ਤੇ ਹੋ ਕੇ ਆਰਮੀ ਏਰੀਏ ਨੂੰ ਹੋ ਕੇ ਸਾਡੇ ਕੋਲ ਉਰੇ ਆਉਣਾ ਪਊਗਾ ਜੀ।
ਯੂ ਟਰਨ ਲੈਣਾ ਪੈਣਾ, ਬਿਲਕੁਲ ਬਿਲਕੁਲ। ਜੀ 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 ਜੀ।
ਠੀਕ ਹੈ ਜੀ, ਮੋਟਰਸਾਈਕਲ ਵਾਲਾ ਸਾਡੇ ਕੋਲ ਡਾਇਰੈਕਟ ਆ ਸਕਦਾ।
ਮੈਂ ਕਹਿੰਦਾ ਵੀ ਇਹਦੇ ਵਿੱਚ ਇੱਕ ਆਪਾਂ, ਸੋਰੀ ਤੁਹਾਡੀ ਮੈਂ ਗੱਲ ਕੱਟਦਾ, ਵੀ ਇਹਦੇ 'ਚ ਇੱਕ ਈਜ਼ੀ ਜਿਹੜਾ ਆ ਵੀ ਜੇ ਤੁਸੀਂ ਸਿੱਧੇ ਆਉਂਦੇ ਆ ਜਿੱਥੇ ਦੋਨੇ ਵਨ ਵੇ ਇਕੱਠੇ ਹੁੰਦੇ ਆ, ਉੱਥੋਂ ਤੁਸੀਂ ਯੂ ਟਰਨ ਮੁੜ ਕੇ ਰਿਸ਼ੀਕੇਸ਼ ਨੂੰ ਮੂੰਹ ਕਰ ਲਓ ਤੇ ਉਹਦੇ ਤੇ ਈਜ਼ੀ ਹੋ ਜਾਊਗਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਯੂ ਟਰਨ ਲੈ ਕੇ। ਹਾਂਜੀ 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 ਹਾਂਜੀ।
ਹਾਂਜੀ,
ਤੇ ਸਰ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਹੈ ਇੱਥੋਂ ਦਾ, ਸਾਡਾ ਅਪਰ ਬਾਜ਼ਾਰ ਵਸਦਾ ਜੀ, ਇਹ ਬਾਜ਼ਾਰ ਦੇ ਵਿੱਚ ਗੁਰਦੁਆਰਾ।
ਗੁਰਦੁਆਰਾ, ਹਾਂਜੀ, ਬਾਜ਼ਾਰ ਦੇ ਵਿੱਚ ਆ।
ਹਾਂਜੀ, ਅਪਰ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਆ ਜੀ।
ਜੀ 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 ਜੀ
ਸਾਡੇ ਇਸੇ ਉਹਨੂੰ ਉਹ ਬੈਨਰ ਲੱਗੇ ਨੇ ਗੁਰਦੁਆਰਾ ਸਾਹਿਬ ਦੇ, ਸਾਡੇ ਬੈਨਰਾਂ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਗੁਰਦੁਆਰਾ ਸਾਹਿਬ।
ਜੀ ਜੀ ਜੀ
ਸਾਡੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸਾਡੇ ਹਰ ਟਾਈਮ ਗੁਰਦੁਆਰਾ ਸਾਹਿਬ ਦੇ ਬਾਹਰ ਬੈਠੇ ਹੁੰਦੇ ਨੇ ਜੀ।
ਜੀ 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 ਜੀ।
ਠੀਕ ਹੈ ਜੀ। ਸਾਡੇ ਕੋਲ ਮੇਰੇ ਕੋਲ ਰਹਿਣ ਦਾ ਇੰਤਜ਼ਾਮ ਬਹੁਤ ਹੈ, ਸਿਰਫ ਸਾਨੂੰ ਥੋੜ੍ਹੀ ਜਿਹੀ ਪਾਣੀ ਦੀ ਸ਼ੋਰਟੇਜ ਆ, ਕਿਉਂਕਿ ਸਾਡਾ ਪਾਣੀ ਆ ਜਿਹੜਾ ਇੱਥੋਂ 16 ਕਿਲੋਮੀਟਰ ਦੂਰ ਤੋਂ ਅਸੀਂ ਪਾਣੀ ਲੈ ਕੇ ਆਉਂਦੇ ਹਾਂ।
ਜਿਹੜਾ ਪੀਣ ਵਾਲਾ ਆ।
ਹਾਂਜੀ, ਪੀਣ ਵਾਲਾ ਪਾਣੀ ਹੈ ਜੀ।
ਅੱਛਾ, ਇੱਥੇ ਪਾਣੀ ਹੈ ਨਹੀਂ।
ਸਾਡੇ ਕੋਲ ਉਰੇ ਕੋਈ ਡਰਿਲ ਨਹੀਂ ਹੋ ਸਕਦੀ, ਅਸੀਂ ਗਲੇਸ਼ੀਅਰ 'ਤੇ ਨਿਰਭਰ ਹਾਂ। ਅਸੀਂ ਸੰਗਤ ਨੂੰ ਇਹੀ ਕਹਿੰਦੇ ਘੱਟ ਤੋਂ ਘੱਟ ਪਾਣੀ ਯੂਜ਼ ਕਰੋ, ਠੀਕ ਹੈ। ਨਹੀਂ ਜੇ ਕਿਸੇ ਨੇ ਇਸ਼ਨਾਨ ਕਰਨਾ ਸਾਡੇ ਕੋਲ ਜਿੰਨਾ ਕੁ ਹੋਇਆ ਉਰੇ ਕਰ ਲਏ, ਬਾਕੀ ਨਹੀਂ ਤਾਂ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਜਾ ਕੇ ਕਰ ਸਕਦੇ ਨੇ, ਜਾਂ ਜਿਹਨੇ ਥੱਲੇ ਜਾਣਾ ਥੱਲੇ ਝਰਨੇ ਚੱਲਦੇ ਨੇ ਉੱਥੇ ਕਰ ਸਕਦੇ।
ਠੀਕ ਹੈ ਜੀ। ਜੀ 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 ਜੀ,
ਕਿਉਂਕਿ ਸਾਨੂੰ ਉਰੇ ਸਾਡੇ ਸਾਰੇ ਸਿਟੀ 'ਚ ਪਾਣੀ ਨਹੀਂ ਹੈਗਾ, ਅਸੀਂ ਪਾਣੀ ਟੈਂਕਰ ਰਾਹੀਂ ਅਵੇਲੇਬਲ ਕਰਾਉਂਦੇ ਹਾਂ ਸੰਗਤ ਜੀ ਨੂੰ।
ਬਿਲਕੁਲ। ਚਲੋ, ਇਹ ਇੱਕ ਤੁਸੀਂ ਬਹੁਤ ਵਿਲੱਖਣ ਗੱਲ ਦੱਸੀ ਹੈ, ਕਹਿ ਲਓ ਵੀ ਇੱਕ ਜਿਹੜੀ ਨਹੀਂ ਪਤਾ ਸੀ ਕਿਸੇ ਨੂੰ ਵੀ, ਕਿਉਂਕਿ ਲੋਕਾਂ ਨੇ ਤਾਂ ਕਹਿਣਾ ਗਲੇਸ਼ੀਅਰ ਦੇ ਵਿੱਚ ਪਾਣੀ ਬਹੁਤ ਹੋਊਗਾ, ਪਰ ਬਹੁਤ ਇਹ ਸੋਚਣ ਵਾਲੀ ਗੱਲ ਆ, ਜੇ ਤੁਸੀਂ ਗੁਰਦੁਆਰਾ ਜੋਸ਼ੀਮਠ ਸਾਹਿਬ ਆਉਂਦੇ ਆ ਤੇ ਤੁਸੀਂ ਪਲੀਜ਼ ਪਾਣੀ ਦਾ ਪਰਹੇਜ਼ ਰੱਖੋ, ਹੋ ਸਕੇ ਤਾਂ।
ਹਾਂਜੀ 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 ਹਾਂਜੀ।
ਕਰੋ, ਦਰਸ਼ਨ ਮੇਲੇ ਕਰੋ, ਗੁਰੂ ਗੋਬਿੰਦ ਘਾਟ ਸਾਹਿਬ ਪਹੁੰਚ ਕੇ ਉੱਥੇ ਹੀ ਇਸ਼ਨਾਨ ਕਰ ਲਓ ਨਾ।
ਹਾਂ, ਹਾਂਜੀ ਹਾਂਜੀ ਹਾਂਜੀ, ਇਸ਼ਨਾਨ ਕਰ ਸਕਦੇ, ਹਾਂਜੀ ਹਾਂਜੀ।
ਜੀ।
ਅਤੇ ਹਾਂਜੀ, ਇੱਕ ਸਾਡੀ ਸੰਗਤ ਜਿਹੜੀ ਸਾਡੇ ਕੋਲ ਉਰੇ ਆ ਰਹੀ ਆ, ਅਸੀਂ ਭਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਉਹ ਚੱਪਲਾਂ ਨਾ ਪਾ ਕੇ ਆਉਣ, ਉਹ ਬੂਟ ਪਾ ਕੇ ਆਉਣ। ਇੱਕ ਆਪਣੀ, ਹਾਂ, ਮੈਂ ਚੱਪਲ ਪਾ ਕੇ ਆ ਜਾਂਦੇ ਨੇ, ਕਿਉਂ ਉਰੇ ਜਿਹੜੀ ਆਪਣੀ bike ਚਲਾਉਣੀ ਉਹ ਬੂਟ ਨਾਲ, ਕੋਈ ਪੈਰ ਸਲਿੱਪ ਹੋਣ ਦਾ ਡਰ ਰਹਿੰਦਾ।
ਅੱਛਾ, ਚੱਪਲਾਂ ਪਾ ਕੇ ਵੀ ਆ ਜਾਂਦੇ ਆ? ਜੀ ਜੀ ਜੀ।
ਇੱਕ ਤੁਸੀਂ ਆਪਣੇ ਰਜਿਸਟ੍ਰੇਸ਼ਨ ਕਰਾ ਕੇ ਆਓ। ਇੱਕ ਜਿਹੜੇ ਮੋਟਰਸਾਈਕਲ ਉੱਪਰ,
ਅੱਛਾ ਸੌਰੀ, ਇੱਥੇ ਇੱਕ ਹੋਰ ਗੱਲ, ਰਜਿਸਟ੍ਰੇਸ਼ਨ ਜਿਹੜੀ ਹੁੰਦੀ ਆ ਇਹ ਰਿਸ਼ੀਕੇਸ਼ ਗੁਰਦੁਆਰਾ ਸਾਹਿਬ,
ਹਾਂਜੀ, ਇਹ ਸਾਡੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ 'ਚ ਵੀ ਹੋ ਰਹੀ ਹੈ ਜੀ। ਰਸਤੇ 'ਚ ਉਹਨਾਂ ਨਗਰਾਸੂ ਕ੍ਰੋਸ ਕਰ ਦਿੰਦੇ ਆ ਆਪਾਂ, ਉਹਦੇ ਕੋਈ ਉੱਥੇ ਵੀ ਗੌਰਮੈਂਟ ਨੇ ਆਪਣੇ ਬੈਨਰ ਲਾ ਰੱਖਿਆ, ਉੱਥੇ ਵੀ ਰਜਿਸਟ੍ਰੇਸ਼ਨ ਹੋ ਰਹੀ ਆ।
ਤੇ ਪਿਛਲੀ ਵਾਰੀ ਪੁਲਨਾ ਪਿੰਡ ਵੀ ਹੁੰਦੀ ਸੀ, ਪੁਲਨਾ ਪਿੰਡ, ਹਾਂ ਮੈਂ ਉੱਥੇ ਕਰਵਾ ਕੇ ਗਿਆ।
ਹੁਣ ਵੀ ਹੋ ਰਹੀ ਆ ਉੱਥੇ ਜੀ। ਹਾਂਜੀ, ਹੁਣ ਵੀ ਉੱਥੇ ਹੋ ਰਹੀ ਹੈ ਜੀ।
ਜੀ ਜੀ
ਜਿਵੇਂ ਕਿੰਨੀ ਵਾਰ ਕੋਈ ਬਾਈ ਹੈਲੀ ਆ ਰਿਹਾ, ਕੋਈ ਆਪਣੀ ਟਰਾਂਸਪੋਰਟੇਸ਼ਨ ਰਾਹੀਂ ਆ, ਬਾਈ ਬੱਸ ਆ ਰਿਹਾ, ਤਾਂ ਪੂਲ ਨਾਲ ਵੀ ਕਰਾ ਰਹੇ ਨੇ ਉੱਥੇ ਵੀ।
ਜੀ ਜੀ। ਪਰ ਨਹੀਂ, ਫਿਰ ਜੇ ਆਪਾਂ ਸਾਰੇ ਉੱਥੇ ਕਰਾਵਾਂਗੇ ਤਾਂ ਉੱਥੇ ਰਸ਼ ਜ਼ਿਆਦਾ ਹੋ ਜਾਏਗਾ।
ਹਾਂਜੀ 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 ਹਾਂਜੀ, ਜੇ ਉੱਥੇ ਔਨਲਾਈਨ ਵੀ ਹੋ ਰਹੀ ਆ, ਮੈਕਸਿਮਮ ਔਨਲਾਈਨ ਦਾ ਨੈਟ ਦੇ ਉੱਪਰ ਕਿੰਨੀ ਵਾਰ ਸਾਈਟ ਬੰਦ ਰਹਿੰਦੀ ਆ, ਸ਼ਾਮ ਨੂੰ ਮੈਕਸਿਮਮ ਕਿੰਨੀ ਵਾਰ ਸਾਈਟ ਖੋਲ੍ਹਦੇ ਨੇ ਅਤੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਆ ਜੀ।
ਇੱਦਾਂ ਜੇ ਪਹਿਲਾਂ ਗੁਰਦੁਆਰਾ ਸਾਹਿਬ ਆਉਂਦੇ ਨੇ ਉੱਥੇ ਕਰਵਾ ਲੈਣੀ ਚਾਹੀਦੀ ਹੈ। ਆਨਲਾਈਨ ਵੀ ਹੋ ਰਹੀ ਆ। ਜੀ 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 ਜੀ।
ਹਾਂਜੀ ਹਾਂਜੀ।
ਤੇ ਖਾਲਸਾ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ। ਤੇ ਦੂਸਰਾ ਆਪਾਂ ਕਿੰਨੇ ਕੁ ਇੱਥੇ ਕਮਰੇ ਕਿੰਨੇ ਆ ਜੀ ਰਿਹਾਇਸ਼ ਲਈ?
ਮੇਰੇ ਕੋਲ ਇਹਦੇ ਟੋਟਲ 32 ਦੇ ਕਰੀਬ ਕਮਰੇ ਨੇ ਜੀ, ਬਾਕੀ ਮੇਰੇ ਕੋਲ 5 ਉਰੇ ਹਾਲ ਨੇ।
ਵਾਹ ਜੀ।
ਠੀਕ ਹੈ ਜੀ।
ਜੀ ਜੀ ਜੀ।
ਸਾਡੇ ਕੋਲ ਸੰਗਤ ਦੇ ਅਸੀਂ welcome ਲਈ ਬੈਠੇ ਹਾਂ ਜੀ, ਉਰੇ ਸੇਵਾ ਲਈ ਬੈਠੇ ਹਾਂ। ਠੀਕ ਹੈ ਨੀ।
ਵਾਹਿਗੁਰੂ ਵਾਹਿਗੁਰੂ। ਜੀ ਜੀ ਖਾਲਸਾ ਜੀ।
ਅਤੇ ਹਾਂਜੀ, ਮੇਰਾ ਸਟਾਫ ਸਾਰਾ ਤਿਆਰ ਆ ਸੰਗਤ।
ਜੀ ਜੀ।
ਹਾਂਜੀ
ਤੇ ਸਰਦਾਰ ਭੁਪਿੰਦਰ ਸਿੰਘ ਜੀ ਹੁਣਾਂ ਦਾ ਬਹੁਤ ਹੀ ਸੁਭਾਅ ਨਿੱਘਾ ਸੁਭਾਅ ਆ, ਬਹੁਤ ਨਿੱਘੇ ਸੁਭਾਅ ਦੇ ਮਾਲਕ ਆ। ਵੀ ਜਿੱਦਾਂ ਮੈਂ ਆ ਕੇ ਸਿਰਫ ਇਹਨਾਂ ਨੂੰ ਜ਼ਿਕਰ ਕੀਤਾ ਵੀ ਖਾਲਸਾ ਜੀ ਮੈਂ ਦੋ ਕੁ ਗੱਲਾਂ ਸਾਂਝੀਆਂ ਕਰਨੀਆਂ, ਕੋਈ ਬਲੌਗ ਬਣਾਉਣਾ, ਤੇ ਉਹਦੇ ਬਾਰੇ ਸਿਰਫ ਗੁਰਦੁਆਰਾ ਸਾਹਿਬ ਬਾਰੇ ਐਡਰੈਸ ਦੱਸ ਦਿਓ। ਤੇ ਖਾਲਸਾ ਜੀ ਨੇ ਬਹੁਤ ਪਿਆਰ ਨਾਲ ਸਾਨੂੰ ਦੱਸਿਆ। ਤੇ ਖਾਲਸਾ ਜੀ, ਇੱਕ ਗੱਲ ਤੁਸੀਂ ਹੋਰ ਕਰ ਰਹੇ ਸੀਗੇ ਬਈ ਗੁਰਦੁਆਰਾ ਸਾਹਿਬ ਇੱਕ ਨਵਾਂ ਬਿਲਡਿੰਗ ਨਵੀਂ ਬਣ ਰਹੀ ਆ, ਉਹ ਕਿਹੜੀ ਜਗ੍ਹਾ ਜੀ?
ਹਾਂਜੀ ਹਾਂਜੀ। ਸਾਡੀ ਜਿਹੜੀ ਗੁਰਦੁਆਰਾ ਸਾਹਿਬ ਨਗਰਾਸੂ ਤੋਂ ਜੇ ਆਪਾਂ ਇੱਧਰੋਂ ਜਾਂਦੇ ਹਾਂ ਨਗਰਾਸੂ ਪਰਲੇ, ਹਾਂਜੀ ਹਾਂਜੀ, ਅਤੇ ਇਸ ਤੋਂ ਪਰਲੇ ਪਾਸੇ ਇੱਕ ਰਤੂੜਾ ਆਉਂਦਾ ਜੀ, ਰਤੂੜਾ ਜੀ, ਸਾਡੀ ਉੱਥੇ ਬਿਲਡਿੰਗ ਬਣਦੀ ਪਈ ਆ।
ਇੱਧਰੋਂ ਜਦੋਂ ਜਾਈਏ ਨਗਰਾਸੂ। ਹਾਂਜੀ। ਰਤੂੜਾ। ਜੀ ਜੀ।
ਸਾਡਾ ਇਸ ਟਾਈਮ 7 ਮੰਜ਼ਿਲ ਦਾ ਲੈਂਟਰ ਪੈ ਗਿਆ ਜੀ, ਸਾਡੀ 12 ਮੰਜ਼ਿਲ ਤੱਕ ਬਿਲਡਿੰਗ ਸਾਡੀ ਤਿਆਰ ਹੋਊਗੀ।
ਵਾਹਿਗੁਰੂ। ਜੀ ਜੀ।
ਅਤੇ ਹਾਂਜੀ,
ਤੇ ਜਾਣੀ ਜਦੋਂ ਆਪਾਂ ਰਿਸ਼ੀਕੇਸ਼ ਤੋਂ ਚੱਲਦੇ ਹਾਂ, ਹਾਂ ਨਹੀਂ, ਜਦੋਂ ਆਪਾਂ ਰਿਸ਼ੀਕੇਸ਼ ਤੋਂ ਚੱਲਦੇ ਹਾਂ ਤੇ ਗੋਬਿੰਦ ਘਾਟ ਤੱਕ ਕਿੰਨੇ ਪੜਾਅ ਆਉਂਦੇ ਆ ਗੁਰਦੁਆਰਾ ਸਾਹਿਬ ਦੇ?
ਸ਼੍ਰੀਨਗਰ ਕ੍ਰੋਸ ਕਰਦੇ ਹਾਂ ਜੀ। ਹਾਂਜੀ, ਸਾਡਾ ਜਿਹੜਾ ਪਹਿਲੇ ਪੜਾਅ ਸਾਡੇ ਹੇਮਕੁੰਟ ਮੈਨੇਜਮੈਂਟ ਟਰਸਟ ਦੇ ਗੁਰਦੁਆਰਾ ਸਾਹਿਬ ਨੇ ਸਾਡੇ ਹਰਿਦੁਆਰ ਤੋਂ ਸ਼ੁਰੂ ਹੋ ਜਾਂਦੇ ਨੇ।
ਅੱਛਾ, ਹਰਿਦੁਆਰ ਤੋਂ ਸ਼ੁਰੂ ਹੋ ਜਾਂਦੇ ਆ।
ਸਾਡਾ ਪਹਿਲਾ ਗੁਰਦੁਆਰਾ ਹਰਿਦੁਆਰ ਆ, ਰੇਲਵੇ ਸਟੇਸ਼ਨ 'ਤੇ ਬਿਲਕੁਲ ਨੀਅਰ ਪੈ ਗਿਆ ਜੀ। ਦੂਜਾ ਗੁਰਦੁਆਰਾ ਸਾਡਾ ਲక్ష్ਮਣ ਝੂਲਾ ਰੋਡ ਰਿਸ਼ੀਕੇਸ਼ ਹੋ ਗਿਆ।
ਅੱਛਾ ਜੀ। ਜੀ ਜੀ।
ਤੀਜਾ ਸਾਡਾ ਸ਼੍ਰੀਨਗਰ ਸ਼ਹਿਰ ਦੇ ਵਿੱਚ ਹੋ ਗਿਆ ਜੀ। ਚੌਥਾ ਸਾਡਾ ਗੁਰਦੁਆਰਾ ਸਾਹਿਬ ਜਿਹੜਾ ਹੁਣ ਤਿਆਰ ਹੋ ਰਿਹਾ ਸਾਡਾ।
ਜੀ ਜੀ। ਜੀ ਜੀ।
ਪੰਜਵਾਂ ਸਾਡਾ ਗੁਰਦੁਆਰਾ ਜੋਸ਼ੀ ਮਠ ਹੋ ਗਿਆ ਜੀ।
ਜੀ ਜੀ।
ਛੇਵਾਂ ਗੁਰਦੁਆਰਾ ਗੋਬਿੰਦ ਘਾਟ ਹੋ ਗਿਆ ਜੀ। ਸੱਤਵਾਂ ਗੁਰਦੁਆਰਾ ਸਾਡਾ ਗੋਬਿੰਦ ਧਾਮ ਹੋ ਗਿਆ ਜੀ। ਅਤੇ ਅੱਠਵਾਂ ਗੁਰਦੁਆਰਾ ਸ੍ਰੀ ਸ੍ਰੀ ਹੇਮਕੁੰਟ ਸਾਹਿਬ ਹੋ ਗਿਆ ਜੀ। ਅਤੇ ਸਾਡਾ ਇੱਕ ਗੁਰਦੁਆਰਾ ਸਾਹਿਬ ਪੰਜਾਬ ਚੰਡੀਗੜ੍ਹ ਦੇ ਵਿੱਚ ਵੀ ਗੁਰਦੁਆਰਾ, ਉਹ ਸਾਡਾ ਪੰਜਾਬ ਚੰਡੀਗੜ੍ਹ ਵਿੱਚ, ਹਾਂਜੀ, ਚੰਡੀਗੜ੍ਹ ਦੇ ਨੀਅਰ ਪੈਂਦਾ ਜੀ, ਜਿਹੜਾ ਨਾਲਾ ਗਾਰਡਨ ਰੋਡ ਜਾਂਦਾ, ਉੱਥੇ ਸਾਡਾ ਗੁਰਦੁਆਰਾ ਸਾਹਿਬ ਆ ਜੀ।
ਜੀ ਜੀ। ਚੰਡੀਗੜ੍ਹ 'ਚ ਵੀ ਆ?
ਹਾਂਜੀ, ਉਹਦਾ ਜਿਹੜਾ ਹੇਮਕੁੰਟ ਮੈਨੇਜਮੈਂਟ ਟਰਸਟ ਦੇ ਨਾਮ ਦੇ ਉੱਪਰ ਹੀ ਗੁਰਦੁਆਰਾ ਸਾਹਿਬ।
ਅੱਛਾ, ਕੀ ਨਾਮ ਆ ਜੀ? ਅੱਛਾ ਜੀ, ਅੱਛਾ, ਉਹਦੇ ਬਾਰੇ ਨਹੀਂ ਜੀ ਮੈਨੂੰ ਪਤਾ ਸੀਗਾ।
ਹਾਂਜੀ ਹਾਂਜੀ, ਸਾਡਾ ਗੁਰਦੁਆਰਾ ਉੱਥੇ।
ਚਲੋ ਬਹੁਤ ਵਧੀਆ, ਸੰਗਤਾਂ ਨੂੰ ਤੁਸੀਂ ਉਹਦੇ ਬਾਰੇ ਵੀ ਦੱਸਿਆ ਵੀ ਜਦੋਂ ਵੀ ਤੁਸੀਂ ਦਰਸ਼ਨ ਮੇਲੇ ਕਰਨ ਆਉਂਦੇ ਆ, ਯਾਤਰਾ ਤੇ ਆਉਂਦੇ ਆ, ਤੇ ਸਿੰਘ ਸਾਹਿਬ ਨੇ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਦਾ ਨਾਮ ਲਿਆ, ਤੁਸੀਂ ਉੱਥੇ ਰੁਕ ਵੀ ਸਕਦੇ ਆ ਤੇ ਲੰਗਰ ਵੀ ਚੱਲਦਾ, ਲੰਗਰ ਦੀ ਸੇਵਾ ਵੀ ਚੱਲਦੀ ਆ, ਤੇ ਤੁਸੀਂ ਮਹਾਰਾਜ ਦੇ ਦਰਸ਼ਨ ਕਰੋ ਤੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਮੇਲੇ ਕਰਦੇ ਚਲੋ ਜੀ।
ਹਾਂਜੀ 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 ਹਾਂਜੀ, ਲੰਗਰ
ਤੇ ਠੀਕ ਹੈ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ
ਹੋਰ ਕੁਝ ਤੁਸੀਂ ਜਾਣਕਾਰੀ ਦੇਣੀ ਚਾਹੁੰਦੇ ਹੋ?
ਬਾਈ।
ਇੱਕ ਤੁਸੀਂ ਗੱਲ ਹੋਰ ਕੀਤੀ ਸੀਗੀ।
ਹਾਂਜੀ, ਮੈਂ ਇੱਕ ਹੋਰ ਕਹਿ ਰਹੀ, ਜਿਹੜੇ ਸਾਡੇ ਭਰਾ ਮੋਟਰਸਾਈਕਲ ਤੇ ਆ ਰਹੇ ਨੇ, ਉਹ ਜਿਹੜੇ ਫਲੈਗ ਲਗਾ ਰੱਖੇ ਨੇ, ਉਹ ਫਲੈਗ ਥੋੜ੍ਹੇ ਵੱਡੇ ਨਾ ਲਾਉਣ, ਥੋੜ੍ਹੇ ਛੋਟੇ ਲਾਉਣ, ਕਿਉਂਕਿ ਜਿਹੜਾ ਵੱਡਾ ਫਲੈਗ ਲਾਇਆ ਹੁੰਦਾ ਉਹ ਲਹਿਰਾਉਂਦਾ, ਫਰਲਾ ਲਹਿਰਾਉਂਦਾ ਨਹੀਂ, ਉਹ ਸਾਡੇ ਅੱਗੇ ਆ ਜਾਂਦਾ।
ਜੀ ਜੀ,
ਕਈ ਲੋਕਾਂ ਦੇ ਚੋਟਾਂ ਵੱਜਦੀਆਂ ਗਿਰ ਜਾਂਦੇ ਨੇ। ਜਿਵੇਂ ਰਾਤੀ ਮੇਰੇ ਕੋਲ ਯਾਤਰੀ ਆਏ ਸੀ, ਉਹਨਾਂ ਦੀ ਚੋਟਾਂ ਬਾਹਾਂ ਬੂਹਾਂ ਛਿੱਲੀਆਂ ਗਈਆਂ ਸੀ ਫਲੈਗ ਕਰਕੇ, ਉਹ ਗਿਰ ਗਏ ਸੀ ਜੀ।
ਐਡੇ ਪੇ
ਤਾਂ ਕਰਕੇ ਉਹਨਾਂ ਕਹਿੰਦੇ ਫਲੈਗ ਥੋੜ੍ਹਾ ਛੋਟਾ ਲਾਓ, ਮਹਾਰਾਜ ਨੂੰ ਛੋਟੇ ਹੀ ਪ੍ਰਵਾਨ ਨੇ ਅਤੇ ਵੱਡੇ ਦਾ ਸਿਰਫ ਵੱਡੀਆਂ ਗੁਰਦੁਆਰਾ ਸਾਹਿਬ ਦੇ ਚੰਗੇ ਲੱਗਦੇ ਨੇ, ਠੀਕ ਹੈ ਨਾ, ਮੋਟਰਸਾਈਕਲ ਚੰਗੇ ਲੱਗਦੇ।
ਵਾਹਿਗੁਰੂ ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਖਾਲਸਾ ਜੀ ਨੇ ਜਿੱਦਾਂ ਕਿਹਾ ਵੀ ਜਿਹੜੇ ਤੁਸੀਂ ਨਿਸ਼ਾਨ ਸਾਹਿਬ ਝੰਡੇ ਲੈ ਕੇ ਆਉਂਦੇ ਆ, ਆਪਣੇ ਟੂ ਵੀਲਰ ਤੇ ਲਵਾਉਂਦੇ ਆ, ਛੋਟੇ ਲਾ ਲਓ ਯਾਰ।
ਲਾ ਕੇ ਆਓ, ਵੱਡੇ ਨਾ ਲਾਓ, ਛੋਟੇ ਲਾਓ।
ਜਿੱਦਾਂ ਖਾਲਸਾ ਜੀ ਨੇ ਦੱਸਿਆ ਵੀ ਉਹਦੇ ਨਾਲ ਆਪਾਂ ਡਿੱਗਦੇ ਵੀ ਆ, ਜਦੋਂ ਫਰਲਾ ਲਹਿਰਾਉਂਦਾ ਹੈ ਨਾ, ਸਾਡਾ ਹੈਂਡਲ ਵੀ ਝੂਲਦਾ ਹੈ, ਕੰਬਦਾ ਹੈ ਨਾ, ਤੇ ਸਾਡਾ ਬੈਲੈਂਸ ਵੀ ਵਿਗੜਦਾ ਆ।
ਹਾਂਜੀ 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 ਹਾਂਜੀ।
ਇਸ ਕਰਕੇ ਮੇਰਾ ਵੀਰਾ ਅਗਰ ਅੱਛਾ ਲੱਗਾ ਤਾਂ ਯਾਰ ਪਲੀਜ਼ ਮੰਨਿਓ ਜਰੂਰ। ਤੇ ਠੀਕ ਹੈ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਭੁਪਿੰਦਰ ਸਿੰਘ ਜੀ ਹੁਣੀ, ਜਿਹੜੇ ਇੱਥੇ ਐਜ਼ ਏ ਮੈਨੇਜਰ the duty ਨਿਭਾ ਰਹੇ ਆ ਤੇ ਬਹੁਤ ਹੀ ਵਧੀਆ ਸੁਭਾਅ ਖਾਲਸੇ ਉਹਨਾਂ ਦਾ। ਤੇ ਗੁਰਦੁਆਰਾ ਸਾਹਿਬ ਵਿੱਚ ਤੁਸੀਂ ਕਿਤੇ ਕਿਸੇ ਟਾਈਮ ਮਰਜ਼ੀ ਤੁਸੀਂ ਆ ਸਕਦੇ ਆ, ਜਿਹੜੇ ਮਰਜ਼ੀ ਟਾਈਮ ਆਓ, ਰਾਤ ਨੂੰ ਆਓ, ਦਿਨੇ ਆਓ, ਹਰ ਟਾਈਮ ਤੁਹਾਨੂੰ ਰਿਹਾਇਸ਼ ਦਾ ਪ੍ਰਬੰਧ ਮਿਲੇਗਾ, ਲੰਗਰ ਮਿਲਣਗੇ, ਲੰਗਰ ਪ੍ਰਸ਼ਾਦੇ 24 ਘੰਟੇ ਚੱਲਦੇ ਆ ਜੀ। ਤੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਰਿਹਾਇਸ਼ੀ ਕਮਰੇ ਆ, ਉਹ ਬਿਲਡਿੰਗਾਂ, ਤੇ ਨੀਚੇ ਆ ਗਿਆ ਜੀ ਲੰਗਰ ਹਾਲ। ਵਾਹਿਗੁਰੂ। ਜਦੋਂ ਆਪਾਂ ਲੰਗਰ ਹਾਲ ਚ ਆਉਂਦੇ ਆ ਤੇ ਮੂਹਰੇ ਸਿੰਘ ਸਾਹਿਬ ਬੈਠੇ ਆ, ਇੱਥੇ ਵੀ ਤੁਸੀਂ ਆਪਣੀ ਸ਼ਰਧਾ ਅਨੁਸਾਰ ਤੇ ਆਪਣੀ ਨੇਕ ਕਮਾਈ ਚੋਂ ਪਰਚੀ ਕਟਾ ਸਕਦੇ ਆ, ਲੰਗਰ ਦੀ ਵੀ ਤੇ ਬਿਲਡਿੰਗ ਹਾਲ ਦੀ ਵੀ ਨਾ। ਤੇ ਇਹ ਥੱਲੇ ਲੰਗਰ ਹਾਲ ਆ ਜੀ, ਤੇ ਲੰਗਰ ਪ੍ਰਸ਼ਾਦੇ ਛਕੋ ਤੇ ਗੁਰੂ ਮਹਾਰਾਜ ਦਾ ਸਿਮਰਨ ਕਰੋ। ਵਾਹਿਗੁਰੂ ਵਾਹਿਗੁਰੂ। ਹਾਂਜੀ ਵੀਰ ਜੀ, ਪ੍ਰਸ਼ਾਦਾ, ਪ੍ਰਸ਼ਾਦਾ ਵੀਰੇ ਲਾ ਕੇ ਲਿਆ, ਪ੍ਰਸ਼ਾਦਾ ਵੀਰ ਜੀ, ਵੀਰ ਜੀ ਪ੍ਰਸ਼ਾਦਾ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਨ ਤੋਂ ਉਪਰੰਤ ਲੰਗਰ ਛਕ ਲਿਆ। ਲੰਗਰ ਸਰਦਾਰ ਭੁਪਿੰਦਰ ਸਿੰਘ ਸਾਹਿਬ ਜਿਹੜੇ ਮੈਨੇਜਰ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੂੰ ਸੰਗਤਾਂ ਨੂੰ ਇੱਕ ਸੰਦੇਸ਼ ਵੀ ਦਿੱਤਾ, ਰਿਕੁਐਸਟ ਵੀ ਕੀਤੀ ਹੈ ਵੀ ਚੱਪਲਾਂ ਪਾ ਕੇ ਨਾ ਆਉਣ, ਤੇ ਉਹ ਗੱਲਾਂ ਦਾ ਬਿਲਕੁਲ ਤੁਸੀਂ ਮੰਨਣਾ ਉਹਨਾਂ ਗੱਲਾਂ ਨੂੰ। ਦੇਖੋ ਆ ਹੁਣ ਟੂ ਵੀਲਰ ਖੜੇ ਆ, ਦੇਖੋ ਕਿੱਡੇ ਕਿੱਡੇ ਵੱਡੇ ਝੰਡੇ ਆ ਨਾ। ਇਹ ਜਦੋਂ ਫਰਲਾ ਲੱਗਦਾ ਝੂਲਦਾ ਆ ਤਾਂ ਫਿਰ ਇਹ ਆਪਣੇ ਹੱਥ 'ਚ ਲੱਗਦਾ ਨਾ ਤੇ ਉਹਨਾਂ ਬੈਲੈਂਸ ਵਿਗੜਦਾ ਹੈ। ਜ਼ਰੂਰ ਗੱਲਾਂ ਦਾ ਧਿਆਨ ਰੱਖੋ। ਤੇ ਫਿਰ ਇਸ ਤੋਂ ਅੱਗੇ ਚੱਲਦੇ ਆ ਆਪਾਂ ਰਤੂੜਾ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਵੀਂ ਉਸਾਰੀ ਜਾ ਰਹੀ ਹੈ, ਨਵੀਂ ਬਿਲਡਿੰਗ ਬਣ ਰਹੀ ਆ, ਤੇ ਉੱਥੇ ਦਰਸ਼ਨ ਮੇਲੇ ਕਰਦੇ ਆ। ਤੇ ਉਸ ਤੋਂ ਬਾਅਦ ਸ਼੍ਰੀਨਗਰ ਤੇ ਉਸ ਤੋਂ ਬਾਅਦ ਰਿਸ਼ੀਕੇਸ਼। ਤੇ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।